ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ।
ਉਧਰ ਹੀ ਖੜਨਾ। ਚੱਲ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਆ ਜੀ ਢਿੱਲੋਂ।
ਠੀਕ ਹੋ ਜੀ। ਤੇ ਬਾਈ ਜੀ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਹੈ ਜੀ ਆਪਣਾ?
ਬੁਰਜ ਲੱਦੇ ਵਾਲੀ ਸੜਕ ਤੇ ਘਰ ਹੈ ਜੀ, ਗ੍ਰਿਡ ਦੇ ਨੇੜੇ।
ਠੀਕ ਹੋ ਬਾਈ ਜੀ। ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਜੋ ਬਾਈ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ, ਦੂਜੇ ਦਿਨੋਂ ਤਿੰਨੇ ਗਾਂਆਂ ਸੇਲ ਹੋ ਗਈਆਂ।
ਠੀਕ ਹੋ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਵਹਿੜਾਂ ਜੀ।
ਤਿੰਨ ਵੈੜਾਂ ਵਿਕਾਊ ਆ। ਤੇ ਦੱਸੋ ਜੀ ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਹੈ ਜੀ ਇਹਦੀ?
ਪਹਿਲਾ ਸੂਆ ਜੀ, ਇਸ ਟਾਈਮ ਵੀਹ ਹੈ ਦੁੱਧ, ਵੀਹ ਤੋਂ ਪਲੱਸ ਹੈ।
ਠੀਕ ਹੋ ਜੀ।
ਤੀਜਾ ਦਿਨ ਹੋਇਆ ਇਹਨੂੰ ਸੂਈ ਨੂੰ, ਪਰ ਕੱਲ ਵਾਲੀ ਰਾਤ ਸੂਈ ਹੈ।
ਠੀਕ ਹੋ ਜੀ। ਮਗਰ ਕੀ ਆ ਬਾਈ ਜੀ ਇਹਦੇ?
ਵੱਛੀ ਆ ਜੀ ਇਹਦੇ, ਉਹ ਬੈਠੀ ਕੰਨੀ ਵਾਲੀ।
ਕਿਹੜੀ ਵੱਛੀ ਆ ਬਾਈ? ਬਾਈ ਜੀ ਆਹ ਇਹਦੀ ਵੱਛੀ ਆ, ਤੁਸੀਂ ਵੱਛੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ।
ਖਾ ਕੇ ਖਾ ਦੇ ਨਾਲ
ਖੜਾ ਬਾਅਦ 'ਚ ਕਰਕੇ ਵਿਖਾ ਦਿੰਦੇ ਖੜੀ ਇਹਨੂੰ। ਨਾੜੂਆ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਵੱਛੀ ਆ। ਤੇ ਕੀ ਦੁੱਧ ਦੀ ਇਸ ਟਾਈਮ ਕੰਪੈਸਿਟੀ ਹੈ ਜੀ ਇਹਦੀ?
ਅਠਾਈ ਤੀਹ ਲੀਟਰ ਦੁੱਧ ਦੇਊਗੀ ਜੀ ਪੰਜਾਂ ਚੌਂ ਦਿਨਾਂ 'ਚ ਹੀ।
ਅਠਾਈ।
ਇਹਨੂੰ ਕੱਲ ਵਾਲੀ ਰਾਤ ਸੂਈ ਆ ਜੀ।
ਠੀਕ ਹੋ ਜੀ। ਤੁਸੀਂ ਵੇਖ ਸਕਦੇ ਹੋ ਬਾਈ,
ਵੀਹ ਤੋਂ ਪਲੱਸ ਹੋਊਗਾ, ਵੀਹ ਰੱਖ ਲਓ, ਇੰਨਾ ਬੋਲਾ ਤਿਆਰ ਹੈ।
ਹਵਾਨਾ ਦੇਖ ਸਕਦੇ ਹੋ, ਸ਼ਾਨਦਾਰ ਹਵਾਨਾ ਬਾਈ। ਮੂੰਹ ਮੱਥੇ ਦੀ ਚੰਗੀ ਆ, ਸੋਹਣੀ ਵਹਿੜ ਆ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਚਵਾਈ ਚ ਕਿੱਦਾਂ ਜੀ?
ਚਵਾਈ ਬਹੁਤ ਚੰਗੀ ਹੈ, ਚਵਾਈ ਦਾ ਲੇਖਾ ਹੀ ਕੋਈ ਨਹੀਂਗਾ, ਇੰਨੀ ਸੋਹਣੀ ਚਵਾਈ ਹੈ।
ਠੀਕ ਹੋ ਜੀ। ਕੱਢ ਲਓ ਬਾਹਰ ਜੀ, ਆਪਾਂ ਵਿਖਾ ਦਈਏ। ਦੇਖ ਸਕਦੇ ਹੋ ਬਾਈ, ਚੰਗੀ ਹਾਈਟ ਦੀ ਵਹਿੜ ਆ। ਤੋਰਾ ਬਾਈ ਤੁਸੀਂ ਵੇਖ ਸਕਦੇ ਹੋ। ਆ ਬਾਈ ਇਹਦੀ ਵੱਛੀ ਆ, ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਵਹਿੜ ਦਾ। ਆਜੋ ਬਾਈ ਜੀ। ਹਵਾਨਾ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ, ਪੱਚੀ ਪਲੱਸ ਲੀਟਰ ਦੁੱਧ ਕੱਢੂਗੀ ਇਸ ਵਾਰੀ। ਬਾਕੀ ਸੇਵਾ ਤੇ ਹੁੰਦਾ ਬਾਈ ਜੀ। ਤੇ ਬਾਈ ਜੀ ਕੀ ਡਿਮਾਂਡ ਰੱਖੀ ਹੈ ਬਾਈ?
ਅਠਾਹਠ ਹਜ਼ਾਰ ਰੁਪਈਆ ਮੁੱਲ ਹੈ ਜੀ ਇਹਦਾ, ਥੋੜਾ ਬਹੁਤ ਆਊਗਾ।
ਠੀਕ ਹੋ ਜੀ। ਮੌਕੇ ਤੇ ਮਾਨਤਾਨ ਹੋ ਜਾਊਗਾ ਜੀ? ਠੀਕ ਹੋ ਜੀ। ਅੱਗੇ ਆ ਜਾਓ ਜੀ, ਕੀ ਡਿਟੇਲ ਆ ਵੈੜ ਦੀ ਜੀ?
ਇਹ ਦੂਜਾ ਸੂਆ ਜੀ।
ਠੀਕ ਹੋ ਜੀ। ਸੋਹਣੀ ਹੈ ਜੀ ਹਜੇ?
ਨਹੀਂ ਜੀ, ਸੂਈ ਵੀ ਹੈ ਇਹਦੀ, ਆ ਵੱਛੀ ਹੈ ਜੀ।
ਇਹਦੀ ਆ ਵੱਛੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਜੀ?
ਇਹਨੂੰ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਹੋ ਗਏ ਜੀ।
ਪੰਜ ਤੋਂ ਸੱਤ ਦਿਨ ਹੋ ਗਏ ਬਾਈ ਸੂਈ ਨੂੰ। ਤੇ ਕੀ ਦੁੱਧ ਤਿਆਰ ਹੈ ਜੀ?
ਵੀਹ ਲੀਟਰ ਦੁੱਧ ਪੂਰਾ ਤਿਆਰ ਹੈ ਜੀ, ਜਿਹੜਾ ਤੋਲ ਕੇ ਦੇਵਾਂਗੇ।
ਆਪਾਂ ਤੋਲ ਕੇ ਦੇਵਾਂਗੇ ਵੀਹ ਲੀਟਰ ਬਾਈ ਦੁੱਧ ਤੋਲ ਕੇ ਦੇਣਗੇ ਬਾਈ। ਕ੍ਰੋਸ ਬਰੀਡ ਦੀ ਆ, ਕਾਲੀ ਵਹਿੜ ਆ, ਵੇਖ ਸਕਦੇ ਹੋ ਤੁਸੀਂ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਸ਼ਾਨਦਾਰ ਆ। ਤੋਰ ਲਓ ਬਾਈ, ਮਾੜੀ ਕੱਢ ਲਓ ਬਾਹਰ।
ਇਹਦੇ ਭਾਲ ਹੋ ਗਈ ਥੋੜੀ ਜਿਹੀ, ਲੇਵੇ ਦੇ
ਠੀਕ ਹੋ ਜੀ। ਜੋ ਵੀ ਭਰਾ ਆਵੇ ਆਪਦੀ ਤਸੱਲੀ ਕਰਕੇ ਫੇਰ ਵਹਿੜ ਲੈ ਕੇ ਜਾਵੇ।
ਹਾਂ, ਚੋ ਕੇ ਭਾਵੇਂ ਤਿੰਨ ਡੰਗ ਚੋਲੇ।
ਤਿੰਨ ਟਾਈਮ ਚੁਆਈ ਕਰੋ ਭਾਵੇਂ ਚਾਰ ਟਾਈਮ ਚੁਆਈ ਕਰੋ, ਵੀਹ ਲੀਟਰ ਦੁੱਧ ਤਿਆਰ ਆ ਬਾਈ ਜੀ। ਆਹ ਇਹਦੀ ਵੱਛੀ ਆ।
ਹਵਾਨਾ ਤੁਸੀਂ ਵੇਖ ਸਕਦੇ ਹੋ, ਚੰਗੀ ਵੈੜ ਆ ਵੀਰ, ਦੇਖ ਸਕਦੇ ਹੋ ਮੂੰਹ ਮੱਥੇ ਦੀ ਚੰਗੀ ਆ, ਚੰਗੀ ਬਾਡੀ ਬਣਤਰ ਦੀ ਆ, ਚੰਗੀ ਵਜਨ ਚ ਆ ਵੈੜ ਬਾਈ, ਚੰਗੀ ਭਰੀ ਹੋਈ ਆ। ਆ ਬਈ ਇਹਦੀ ਵੱਛੀ ਆ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਵੈੜ ਦੀ। ਇਹਦੀ ਕੀ ਡਿਮਾਂਡ ਰੱਖੇ ਜੀ ਆਪਾਂ?
ਇਸ ਦੀ ਇਹ ਸਤਵੰਜਾ ਹਜ਼ਾਰ ਰੁਪਏ।
ਹਾਂਜੀ। ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜੂਗਾ ਬਾਈ ਜੀ?
ਹੋ ਜੂਗਾ ਜੀ, ਥੋੜਾ ਬਹੁਤ ਹੋਊਗਾ।
ਠੀਕ ਹੋ ਜੀ। ਇਹਦੀ ਦੱਸੋ ਕੀ ਡਿਟੇਲ ਆਈ ਵੈੜ ਦੀ?
ਇਹ ਪਹਿਲਾ ਸੂਆ ਸੂਈ ਹੈ ਜੀ, ਇਹਦੇ ਮਗਰ ਵੱਛਾ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਵੀ ਬਸ ਪੰਜ ਤੇ ਸੱਤ ਦੇ ਵਿੱਚ ਵਿੱਚ ਹੀ ਆ ਜੀ।
ਹਾਂ ਬਾਈ,
ਅਗਲੇ ਨੇ ਪੰਜ ਆਖਿਆ, ਆਪਾਂ ਦੋ ਦਿਨ ਵੱਧ ਦੱਸਦੇ ਆ।
ਠੀਕ ਹੋ ਜੀ। ਆਹੋ ਬਈ ਇਹਦਾ ਵੱਛਾ ਤੇ ਪੰਜ ਤੋਂ ਸੱਤ ਦਿਨ ਹੋ ਗਏ ਬਾਈ ਸੂਈ ਨੂੰ। ਤੇ ਕੀ ਆ ਜੀ ਇਸ ਟਾਈਮ ਦੁੱਧ ਦੀ ਤਿਆਰੀ ਤੁਰੀ ਦੀ?
ਇਹਦਾ ਉੱਨੀ ਲੀਟਰ ਦੁੱਧ ਆ ਜੀ ਹੁਣ ਤਿਆਰ ਜੋਖ ਕੇ ਜੀ।
ਆਪਾਂ ਜੋਖ ਕੇ ਦੇਵਾਂਗੇ ਉੱਨੀ ਲੀਟਰ। ਠੀਕ ਹੈ ਜੀ, ਉੱਨੀ ਲੀਟਰ ਬਾਈ ਦੁੱਧ ਜੋਖ ਕੇ ਦੇਣਗੇ। ਭਲਾਂ ਦੀ ਤਿੰਨ ਟਾਈਮ ਚਵਾਈ ਕਰੋ, ਭਾਵੇਂ ਚਾਰ ਟਾਈਮ ਚਵਾਈ ਕਰੋ। ਦੇਖ ਸਕਦੇ ਹੋ ਬਈ ਮੂੰਹ ਮੱਥੇ ਦੀ ਚੰਗੀ ਵੈੜ ਆ। ਕੱਢ ਲਓ ਇਹਨੂੰ ਵੀ ਬਾਹਰ। ਥਣ ਲੇਵੇ ਦੀ ਸਾਫ਼ ਆ ਬਾਈ, ਥੱਲੋਂ ਬਹੁਤ ਸਾਫ਼ ਆ ਵੈੜ, ਦੇਖ ਸਕਦੇ ਹੋ ਤੁਸੀਂ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਮੂੰਹ ਮੱਥੇ ਦੇਖ ਸਕਦੇ ਹੋ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਬਾਈ ਬਹੁਤ ਜ਼ਿਆਦਾ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ ਵੀਰੇ ਵੈੜ, ਰੰਗ ਰੂਪ ਦੀ ਬਹੁਤ ਸੁਨੱਖੀ ਆ ਬਾਈ ਜੀ। ਕੀ ਡਿਮਾਂਡ ਆ ਜੀ ਆਪਣੀ ਇਹਦੀ?
ਸਤਵੰਜਾ ਹਜ਼ਾਰ ਹੀ ਇਹਦਾ ਜੀ।
ਠੀਕ ਹੋ ਜੀ, ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ ਜੀ।
ਥੋੜਾ ਬਹੁਤਾ ਹੋ ਜੂਗਾ ਜੀ।
ਠੀਕ ਹੋ ਜੀ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ, ਬਾਹਠ ਅੱਠ ਸੈਂਤੀ ਚਾਲੀ ਇੱਕ ਤੇਤੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ। ਇਹ ਬਾਈ ਦਾ ਕੰਟੈਕਟ ਨੰਬਰ ਆ ਜੀ।
ਕੋਈ ਵੀ ਵੀਰ ਭਰਾ ਆਵੇ, ਆਪਾਂ ਨੇ ਕਾਹਲ ਨਾ ਕਰੇ, ਭਾਵੇਂ ਦੋ ਟਾਈਮ ਚਾਰ ਟਾਈਮ ਚੋ ਕੇ ਜਾਵੇ।
ਠੀਕ ਹੋ ਜੀ। ਤੇ ਜੋ ਭਰਾ ਨਵਾਂ ਬੰਦਾ ਆਪਣੇ ਚੈਨਲ ਤੇ ਜੁੜਿਆ, ਰਿਕੁਐਸਟ ਹੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਦੀਆਂ ਵੀਡੀਓ ਆਪਾਂ ਹਰ ਰੋਜ਼ ਤੁਹਾਡੇ ਲਈ ਅਪਲੋਡ ਕਰਦੇ ਰਵਾਂਗੇ ਅਪਡੇਟ। Thank you ਬਾਈ ਜੀ।